ਅੱਜ ਮੀਂਹ ਦੇ ਵਿੱਚ ਮੈਂ ਇੱਕ ਪਿਤਾ ਨੂੰ ਆਪਣੇ ਸਕੂਲ ਦੇ ਮੇਨ ਗੇਟ ਦੇ ਬਾਹਰ ਆਪਣੇ ਬੱਚੇ ਨੂੰ ਡਰੋਪ ਕਰਦੇ ਹੋਏ ਦੇਖਿਆ। ਪੂਰੇ ਭਿੱਜੇ ਹੋਏ ਸੀਗੇ ਤੇ ਬੱਚਾ ਉਹਨਾਂ ਨੇ ਕਵਰ ਕੀਤਾ ਹੋਇਆ ਸੀ। ਤਾਂ ਮੇਰੇ ਮਨ ਦੇ ਵਿੱਚ ਆਇਆ ਉਸ ਪਿਤਾ ਨੂੰ ਦੇਖ ਕੇ ਕਿ ਮਹਾਰਾਜ, ਇਹ ਸੰਘਰਸ਼ੀ ਦੀ ਮਿਹਨਤ ਨੂੰ ਭਾਗ ਲਾਈਂ। ਤੇ ਮੈਂ ਉਸ ਪਿਤਾ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਬਹੁਤ ਵੱਡੀ ਦਾਤ ਦੇ ਰਹੇ ਹੋ ਆਪਣੇ ਬੱਚਿਆਂ ਨੂੰ। ਤੁਸੀਂ ਬੱਚਿਆਂ ਨੂੰ ਮਿਹਨਤੀ ਹੋਣ ਦਾ ਹੁਨਰ ਸਿਖਾ ਰਹੇ ਹੋ। ਇੱਕ ਪਾਸੇ ਸਮਾਜਿਕ ਢਾਂਚਾ ਸਾਰਾ ਆਪਣੇ ਬੱਚਿਆਂ ਨੂੰ ਸੌਫਟ ਬਣਾਉਣ ਤੇ ਲੱਗਿਆ ਹੋਇਆ। ਬਦਲਦੇ ਮੌਸਮਾਂ ਦੇ ਵਿੱਚ ਛੁੱਟੀਆਂ ਹੋ ਰਹੀਆਂ ਨੇ। ਆਪਾਂ ਚਾਹੁੰਦੇ ਹਾਂ ਬਈ ਸਿਆਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਠੰਡ ਨਾ ਲੱਗੇ, ਗਰਮੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਗਰਮ ਹਵਾ ਨਾ ਲੱਗੇ ਤੇ ਮੀਂਹਾਂ ਦੇ ਮੌਸਮਾਂ ਦੇ ਵਿੱਚ ਆਪਣੇ ਬੱਚੇ ਭਿੱਜਣ ਨਾ। ਤੇ ਦੂਜੇ ਪਾਸੇ ਇਹ ਇੱਕ ਕਿਰਤੀ ਇਨਸਾਨ ਜੋ ਮੌਸਮਾਂ ਦੀ ਹਿੱਕ ਚੀਰ ਕੇ ਆਪਣੇ ਫਰਜ਼ ਅਦਾ ਕਰ ਰਿਹਾ। ਇਹ ਸੰਘਰਸ਼ੀ ਲੋਕ ਹੀ ਸੂਰਮੇ ਹੁੰਦੇ ਨੇ। ਇਹ ਜੋ ਸਿਰ ਸਿੱਟ ਕੇ ਔਖੇ ਸੌਖੇ ਸਮਿਆਂ ਦੇ ਵਿੱਚ ਸਮਾਈਲ ਦੇ ਨਾਲ ਸੰਘਰਸ਼ ਕਰਦੇ ਨੇ, ਇਹਨਾਂ ਤੋਂ ਵੱਡਾ ਸੂਰਮਾ ਨਹੀਂ ਕੋਈ ਹੁੰਦਾ। ਕੁਛ ਬੋਲ ਸਾਰੇ ਸੰਘਰਸ਼ੀ ਲੋਕਾਂ ਦੇ ਲਈ, ਚਾਹੇ ਤੁਸੀਂ ਇੱਕ ਸਟੂਡੈਂਟ ਹੋ ਜਿਸ ਤੋਂ ਮੈਥਸ ਦੀ ਕੋਈ ਪ੍ਰੋਬਲਮ ਦਾ ਹੱਲ ਨਹੀਂ ਹੋ ਪਾ ਰਿਹਾ, ਪਰ ਉਹ ਡਟਿਆ ਹੋਇਆ ਤੇ ਵਾਰ-ਵਾਰ ਟਰਾਈ ਕਰ ਰਿਹਾ। ਕੋਈ ਤੁਹਾਡੇ ਤੋਂ ਫਿਜ਼ਿਕਸ ਦਾ ਨੂਮੈਰੀਕਲ ਸੋਲਵ ਨਹੀਂ ਹੋ ਰਿਹਾ, ਪਰ ਤੁਸੀਂ ਡਟ ਕੇ ਰਿਸਰਚ ਕਰ ਰਹੇ ਹੋ। ਕਿਤਾਬ ਦਾ ਕੋਈ ਫਲਸਫਾ ਨਹੀਂ ਸਮਝ ਲੱਗ ਰਿਹਾ, ਪਰ ਤੁਸੀਂ ਹਾਰ ਨਹੀਂ ਮੰਨ ਰਹੇ। ਯਾਦ ਰੱਖੋ ਕਿ ਤੁਸੀਂ ਇੱਕ ਸੰਘਰਸ਼ੀ ਹੋ, ਤੁਸੀਂ ਇੱਕ ਯੋਧੇ ਹੋ। ਚਾਹੇ ਤੁਸੀਂ ਇੱਕ ਪੈਰੈਂਟ ਹੋ ਜੋ ਦਿਨ ਰਾਤ ਸੱਚੀ ਸੁੱਚੀ ਮਿਹਨਤ ਕਰਕੇ ਬੱਚਾ ਪਾਲ ਰਿਹਾ, ਜੋ ਮਿਹਨਤ ਕਰਕੇ ਸਭ ਤੋਂ ਪਹਿਲਾਂ ਬੱਚਿਆਂ ਨੂੰ ਇੱਕ ਸੇਫ ਛੱਤ ਦਿੰਦਾ, ਖਾਣ ਨੂੰ ਢਿੱਡ ਭਰਨ ਨੂੰ ਬੱਚਿਆਂ ਨੂੰ ਵਧੀਆ ਭੋਜਨ ਦਿੰਦਾ ਤੇ ਬੱਚਿਆਂ ਦੀ ਗਰੋਥ ਦੇ ਲਈ ਉਹਨਾਂ ਦੀ ਪੜ੍ਹਾਈ ਦੇ ਵਿੱਚ ਇਨਵੈਸਟ ਕਰਦਾ। ਇਹ ਸਭ ਕੁਝ ਤੁਸੀਂ ਚੱਲ ਰਹੇ ਸੰਘਰਸ਼ਾਂ ਦੇ ਬਾਵਜੂਦ ਕਰ ਰਹੇ ਹੋ, ਕਿਉਂਕਿ ਤੁਸੀਂ ਸਮਝਦੇ ਹੋ ਕਿ ਮੇਰੀ ਪੀੜ੍ਹੀ ਦੀ ਗਰੋਥ, ਇਸ ਦੀ ਕਾਬਲੀਅਤ ਕਿਤਾਬਾਂ ਚੋਂ ਨਿਕਲਣੀ ਹੈ। ਤਾਂ ਤੁਸੀਂ ਇੱਕ ਸੰਘਰਸ਼ੀ ਯੋਧੇ ਹੋ। ਇਹ ਕੁਛ ਬੋਲ ਤੁਹਾਨੂੰ ਸਾਰਿਆਂ ਨੂੰ ਡੈਡੀਕੇਟਡ ਨੇ। ਤੂੰ ਲੇਖਾਂ ਦੀਆਂ ਲਕੀਰਾਂ ਘੜਨ ਵਾਲਿਆਂ ਚੋਂ ਆ, ਤੂੰ ਹੰਭਦਾ ਸੋਹਣਾ ਨਹੀਂ ਲੱਗਦਾ। ਉੱਠ ਸ਼ੇਰਾ, ਰੁਕ ਨਾ, ਸਥਿਰਤਾ ਤਾਂ ਪੱਥਰਾਂ ਦੀ ਝੋਲੀ ਪੈਂਦੀ ਆ। ਨਾਲੇ ਤੂੰ ਤਾਂ ਹਾਲੇ ਪੁੰਗਰ ਰਹੀਆਂ ਤਕਦੀਰਾਂ ਦੇ ਨੱਕੇ ਵੀ ਮੋੜਨੇ ਆ। ਥੱਕ ਨਾ ਯਾਰਾ, ਤੈਨੂੰ ਥੱਕਣਾ ਫੱਬਦਾ ਨਹੀਂ, ਤੂੰ ਤੁਰਿਆ ਚੱਲ, ਚੱਲਦੇ ਰਹਿਣਾ ਹੀ ਤਾਂ ਭਾਣਾ ਹੈ। ਵੇਖੀਂ ਕਿਤੇ ਜ਼ਿੰਦਗੀ ਦੀ ਇਸ ਭੱਜ ਦੌੜ ਦੇ ਵਿੱਚ ਆਪਣੀ ਸੂਖਮਤਾ ਨਾ ਗਵਾ ਲਈਂ। ਤੇਰੀ ਮਾਂ ਦੀ ਆਸ ਨੂੰ ਕੋਈ ਗ੍ਰਹਿਣ ਨਾ ਲੱਗ ਜਾਵੇ, ਤੇਰੇ ਪਿਓ ਦੀ ਮਿਹਨਤ ਨੂੰ ਕੋਈ ਸਵਾਲ ਨਾ ਖੜ੍ਹਾ ਕਰ ਦੇਵੇ, ਤੇਰੇ ਦਾਦਾ ਦਾਦੀ ਦੀਆਂ ਅਰਦਾਸਾਂ ਦਾ ਵਜ਼ਨ ਵੀ ਤੇਰੇ ਮੋਢਿਆਂ ਤੇ ਆ। ਤੂੰ ਬਾਬੇ ਨਾਨਕ ਦਾ ਵਾਰਸ ਆ, ਤੈਨੂੰ ਢਹਿੰਦੀਆਂ ਕਲਾਵਾਂ ਜੱਚਦੀਆਂ ਨਹੀਂ, ਐਵੇਂ ਢੇਰੀਆਂ ਨਹੀਂ ਢਾਈਦੀਆਂ, ਤੁਰਿਆ ਚੱਲ, ਚੱਲਦੇ ਰਹਿਣਾ ਹੀ ਤਾਂ ਭਾਣਾ ਹੈ। ਟਿਕ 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 ਕਰਦੀ ਕਦੇ ਸਮੇਂ ਦੀ ਚਾਲ ਵੀ ਹੰਭਦੀ ਵੇਖੀ ਆ? ਫਿਰ ਤੂੰ ਤਾਂ ਸ਼ੇਰਾ ਬਾਜਾਂ ਵਾਲੀ ਮਹਾਨ ਸ਼ਕਤੀ ਦਾ ਅਸੀਮ ਯੋਧਾ ਆ।
ਤੇਰੀ ਜਿੱਤ ਇਹਨਾਂ ਹੀ ਥਕਾਨਾਂ 'ਚ ਕਿਤੇ ਲੁਕੀ ਹੋਈ ਆ। ਨਾਲੇ ਭੋਲਿਆ, ਤੂੰ ਇਹ ਕਿਉਂ ਭੁੱਲ ਜਾਂਦਾ ਕਿ ਸੂਰਿਆਂ ਦਾ ਸਕੂਨ ਤਾਂ ਜੰਗਾਂ ਲੜਨ 'ਚ ਹੁੰਦਾ, ਜਿੱਤਾਂ ਹਾਰਾਂ 'ਚ ਨਹੀਂ। ਐਵੇਂ ਹਾਰਾਂ ਨਹੀਂ ਮੰਨੀਦੀਆਂ। ਤੁਰਿਆ ਚੱਲ, ਚੱਲਦੇ ਰਹਿਣਾ ਹੀ ਤਾਂ ਭਾਣਾ ਹੈ। ਹੁਕਮਾਂ ਦਾ ਪਾਲਣ ਕਰਦੀ ਕੁੱਲ ਸ੍ਰਿਸ਼ਟ ਤੈਨੂੰ ਵੰਗਾਰ ਕੇ ਕਹਿ ਰਹੀ ਆ, ਆਪਣੇ ਰਾਹਾਂ ਤੋਂ ਉੱਘੜ ਨਾ। ਇਹ ਜੀਵਨ ਕਰਮਾਂ ਵਾਲਿਆਂ ਦੀ ਝੋਲੀ ਪੈਂਦੇ ਨੇ। ਸੁਰਖਰੂ ਹੋਈਆਂ ਮਸਤ ਹਵਾਵਾਂ ਤੋਂ ਕੁਝ ਹਿੰਮਤਾਂ ਉਧਾਰ ਲੈ ਲੈ। ਆਨੰਦਮਈ ਧੁਨਾਂ ਅਤੇ ਬ੍ਰਹਿਮੰਡੀ ਪ੍ਰਕਾਸ਼ਾਂ ਦੀ ਚਾਦਰ ਦੇ ਵਿੱਚ ਲਿਪਟ ਕੇ ਆਪਣਾ ਆਪ ਉਸ ਪਰਮ ਪ੍ਰਤਾਪ ਦੇ ਹਵਾਲੇ ਕਰ ਦੇ। ਈਮਾਨ ਨਾਲ ਅੜੀਆਂ ਨਹੀਂ ਕਰੀਦੀਆਂ। ਤੁਰਿਆ ਚੱਲ, ਚੱਲਦੇ ਰਹਿਣਾ ਹੀ ਤਾਂ ਭਾਣਾ ਹੈ। ਮਿਹਨਤਾਂ ਦੇ ਜਾਏ ਕਿਰਤੀ ਰਾਗਾਂ ਦੀ ਗੁਲਾਮੀ ਕਰਦੇ ਨੇ, ਇਹਨਾਂ ਆਉਂਦੇ ਜਾਂਦੇ ਜਜ਼ਬਾਤਾਂ ਦੀ ਨਹੀਂ। ਕਿਰਪਾ ਦੇ ਵਰ ਰਹੇ ਸੋਮਿਆਂ ਦੇ ਵਿੱਚ ਡੁਬਕੀ ਮਾਰ ਤੇ ਆਪਣੀਆਂ ਬਿਰਤੀਆਂ ਦੇ ਕਪਾਟ ਖੋਲ੍ਹ ਤੇ ਸੁਰਤਾਂ ਨੂੰ ਰੌਸ਼ਨ ਕਰ ਲੈ। ਔਂਕੜਾਂ ਨਾਲ ਜੂਝਣ ਵਾਲੇ ਕੁਦਰਤ ਦੇ ਅਮੋਲਕ ਕੌਤਕ ਹੁੰਦੇ ਨੇ। ਇਹ ਵਰਤਾਰੇ ਹੰਭਦੇ ਫੱਬਿਆ ਨਹੀਂ ਕਰਦੇ। ਸੋ ਹੰਭ ਨਾ, ਤੁਰਿਆ ਚੱਲ, ਚੱਲਦੇ ਰਹਿਣਾ ਹੀ ਤਾਂ ਭਾਣਾ ਹੈ। ਧੰਨਵਾਦ ਜੀ।